ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਸਾਡੀ ਅੱਜ ਦੀ ਪਨੀਰੀ ਮੋਬਾਈਲਾਂ 'ਚ ਐਨੀ ਖੋ ਚੁੱਕੀ ਹੈ ਕਿ ਸਾਡੇ ਲੋਕ ਗੀਤ, ਰੀਤੀ ਰਿਵਾਜ ਜਾਂ ਸਾਡੀਆਂ ਪੁਰਾਤਨ ਰਸਮਾਂ ਨੂੰ ਭੁੱਲ ਚੁੱਕੇ ਨੇ। ਬਹੁਤ ਸਾਰੀਆਂ ਪੁਰਾਤਨ ਰਸਮਾਂ ਤੇ ਰਿਵਾਜ ਅਲੋਪ ਹੋ ਚੁੱਕੇ ਨੇ ਤੇ ਕੁਝ ਅਲੋਪ ਹੋਣ ਦੀ ਕਗਾਰ ਤੇ ਨੇ। ਪਰ ਇਸ ਮਾਡਰਨ ਦੌਰ ਵਿੱਚ ਕੁਝ ਪਿੰਡਾਂ ਨੇ ਅੱਜ ਵੀ ਆਪਣੇ ਵਿਰਸੇ ਨੂੰ ਸੰਭਾਲ ਰੱਖਿਆ ਹੈ, ਜਿਨ੍ਹਾਂ ਵਿੱਚੋਂ ਸਮਾਣਾ ਦੇ ਪਿੰਡ ਕੁਲਬੁਰਛਾਂ ਦਾ ਨਾਂ ਵੀ ਸੁਮਾਰ ਹੈ, ਜਿੱਥੇ ਅੱਜ ਵੀ ਪੁਰਾਤਨ ਵਿਰਸੇ ਦੀ ਵੰਨਗੀ ਨਜ਼ਰ ਆਉਂਦੀ ਹੈ। ਅੱਜ ਪਿੰਡ ਕੁਲਬੁਰਛਾਂ ਵਿੱਚ ਬਰਸਾਤ ਕਰਵਾਉਣ ਲਈ ਗੁੱਡੀ ਫੂਕੀ ਗਈ ਅਤੇ ਇੰਦਰ ਦੇਵਤਾ ਨੂੰ ਬਰਸਾਤ ਕਰਨ ਦੀ ਬੇਨਤੀ ਕੀਤੀ ਗਈ। ਪਿੰਡ ਦੇ ਬੱਚਿਆਂ ਅਤੇ ਔਰਤਾਂ ਵੱਲੋਂ ਪਿੰਡ 'ਚੋਂ ਰਾਸ਼ਨ ਇਕੱਠਾ ਕਰਕੇ ਗੁਲਗਲੇ ਬਣਾਏ ਗਏ, ਜੋ ਸਾਰੇ ਪਿੰਡ ਵਿੱਚ ਵਰਤਾਏ ਗਏ। ਇਸ ਤੋਂ ਪਹਿਲਾਂ ਗੁੱਡੀ ਦੀ ਅਰਥੀ ਤਿਆਰ ਕਰ ਉਸ ਨੂੰ ਸ਼ਮਸ਼ਾਨ ਭੇਜਿਆ ਅਤੇ ਬੀਬੀਆਂ ਨੇ ਪਿੱਟ ਸਿਆਪਾ ਕੀਤਾ ਅਤੇ ਗੁੱਡੀ ਨੂੰ ਅਗਨ ਭੇਟ ਕਰਕੇ ਬਰਸਾਤ ਲਈ ਅਰਦਾਸ ਕੀਤੀ ਗਈ। Bureau report Gurdeep Singh Gajewas.
ਮਾਤਾ ਜੀ, ਜਿਹੜੀ ਇਹ ਗੁੱਡੀ ਫੂਕੀ ਜਾ ਰਹੀ ਹੈ, ਇਹਦਾ ਇਤਿਹਾਸ ਕੀ ਹੈ ਜੀ?
ਇਹਦਾ ਇਤਿਹਾਸ ਵਿੱਚ ਇਹੀ ਹੈ, ਪੁਰਾਣੇ ਰਿਵਾਜ ਚੱਲੇ ਆ ਰਹੇ ਨੇ ਵੀ ਭਗਵਾਨ ਖੁਸ਼ ਹੋ ਕੇ ਮੀਂਹ ਪਾ ਦੇਵੇ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬ- ਅਸੀਂ ਬਹੁਤ ਇਹੀ ਦੇ ਇੰਦਰ ਦੇਵਤੇ ਲਵੇ ਇਹੀ ਅਸੀਂ ਅਰਜ਼ਾਂ ਕਰਦੇ ਹਾਂ ਮੀਂਹ ਪੈ ਸਭ ਦੁਨੀਆ ਤੜਫ ਰਹੀ ਹੈ ਪੁੱਤ, ਮੀਂਹ ਕਣੀ ਡੰਗਰ ਪਸ਼ੂ ਵੀ।
ਵੀ ਮੀਂਹ ਪੈ ਜੇ, ਸਭ ਦੁਨੀਆ ਤੜਫ
ਹਾਂ, ਇਹ ਨਾ ਇਹ ਸਾਡੀ ਅਰਦਾਸ ਇੰਦਰ ਦੇਵਤਾ ਸੁਣ ਲਵੇ, ਅਸੀਂ ਆਹੀ ਅਰਜ਼ ਕਰਦੇ, ਇਸੇ ਪਿੱਛੇ ਅਸੀਂ ਗੁੱਡੀ ਫੂਕੀ ਆ। ਹਾਂ,
ਅਸੀਂ ਆਪਦੇ ਪੇਕੀ ਵੀ ਇਸ ਤਰ੍ਹਾਂ ਫੂਕਦੇ ਹੁੰਦੇ ਤੇ ਵੀਰੇ, ਅੱਗੇ ਮੀਂਹ ਪੈ ਜਾਂਦੇ ਹੁੰਦੇ ਤੇ ਹੁਣ ਵੀ ਮੀਂਹ ਪੈਣਾ ਚਾਹੀਦਾ। ਹਾਂ, ਅਸੀਂ ਵੀ ਇਹ ਪਿਛਲਾ ਰਿਵਾਜ ਹੀ ਵਰਤਿਆ ਹੈਗਾ।
ਹੋਰ ਕੀ ਕੀ ਤੁਸੀਂ ਇਹਦੇ ਇਤਿਹਾਸ ਬਾਰੇ ਕੀ ਜਾਣਦੇ ਹੋ ਅੱਗੇ, ਜਿਵੇਂ ਗੁਲਗੁਲੇ ਵੰਡੇ ਜਾ ਰਹੇ ਨੇ ਜਾਂ ਕਿਵੇਂ?
ਇਹ ਵੀ ਬਹਾਨੇ ਨਾਲ ਬੀਬੀਆਂ ਇਕੱਠੀਆਂ ਹੋ ਜਾਂਦੀਆਂ ਨੇ ਵੀਰੇ, ਬੀਬੀ ਬਹਾਨੇ ਨਾਲ ਬੀਬੀਆਂ ਇਕੱਠੀਆਂ ਹੋ ਕੇ ਰੌਣਕ ਮੇਲਾ ਲਾ ਲੈਂਦੀਆਂ ਸੀ, ਕਰਦੇ ਗੰਡੇ ਦੀਆਂ ਦਾਨ ਹੋ ਜਾਂਦਾ ਸੀ,
ਰੌਣਕ ਮੇਲਾ ਦਾਨ ਕਰ ਦਿੰਦੀਆਂ ਨੇ ਸਾਰੇ, ਖੁਸ਼ੀ ਅੰਦਰ ਦੇਵਤਾ ਖੁਸ਼ੀ ਹੋ ਜਾਂਦਾ ਹੈ।
ਬੜੇ ਫਾਇਦਾ
ਹਾਂ, ਕੋਈ ਬਾਹਰ ਨਹੀਂ। ਅੱਜ ਸਾਰੀਆਂ ਨੂੰਹਾਂ ਧੀਆਂ ਬੇਟੇ ਇਕੱਠੀਆਂ ਹੋ ਗਈਆਂ।
ਨੂੰਹਾਂ ਦੀ ਖੇਡ ਲੈਂਦੀਆਂ ਨੇ ਵੀਰੇ, ਖੇਡ ਲੈਂਦੀਆਂ ਨੇ।
ਹਾਂ, ਸਾਡੀ ਸਰਕਾਰ ਨਹੀਂ ਸੁਣਦੀ।
ਹਾਂ, ਮਾਈਆਂ ਤਾਂ ਜਮੀ ਨਹੀਂ ਸੁਣਦੀ।
ਹਾਂ, ਸਾਡੀ ਹਾਂ।